ਗੁਰਾਇਆਂ ਦੇ ਨਮਾਪਿੰਡ ਨਾਈਚਾ ਦੀ 14 ਮਰਲੇ ਦੀ ਕੋਠੀ ਦਾ ਚੱਲ ਰਹੇ ਵਿਵਾਦ 'ਚ ਇੱਕ ਵਾਰ ਮੁੜਤ ਯੂਐਸਏ ਤੋਂ ਆਈ ਬੀਬੀ ਬਲਵੀਰ ਕੌਰ ਤੇ ਅਤਿੰਦਰਪਾਲ ਸਿੰਘ ਨੇ ਜੇਲ੍ਹ 'ਚ ਬੰਦ ਗੁਰਪ੍ਰੀਤ ਸਿੰਘ ਪਤਨੀ ਰਾਜਵਿੰਦਰ ਕੌਰ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦਾ ਜਵਾਬ ਦਿੱਤਾ ਹੈ ਤੇ ਕੁਝ ਸੀਸੀਟੀਵੀ ਵੀਡੀਓ ਜਾਰੀ ਕੀਤੀਆਂ ਹਨ ਤੇ ਕਿਹਾ ਹੈ ਕਿ ਜੇਕਰ ਉਹਨਾਂ ਦੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਗੁਰਪ੍ਰੀਤ ਸਿੰਘ ਕਮਲ ਢਾਲੀਵਾਲ ਤੇ ਉਹਨਾਂ ਦੇ ਸਾਥੀ ਜ਼ਿੰਮੇਵਾਰ ਹੋਣਗੇ ਅਤੇਂਦਰਪਾਲ ਸਿੰਘ ਨੇ ਕਿਹਾ ਕਿ ਗੁਰਪ੍ਰੀਤ ਸਿੰਘ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਨ੍ਹਾਂ ਨੇ ਬਲਵੀਰ ਕੌਰ ਨੂੰ ਨਕਦ ਰਕਮ ਕੋਠੀ ਦੀ ਦਿੱਤੀ ਸੀ ਜਦਕਿ ਗੁਰਪ੍ਰੀਤ ਵੱਲੋਂ ਕੁਝ ਹੋਰ ਕਿਹਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਇਹ ਕਹਿ ਰਹੇ ਹਨ ਕਿ ਤਿੰਨ ਦਿਨ ਇਹ ਪਰਿਵਾਰ ਨਾਲ ਕੋਠੀ 'ਚ ਰਹਿ ਗਏ ਹਨ ਜਿਸ ਦਾ ਕੋਈ ਸਬੂਤ ਇਹ ਪੇਸ਼ ਕਰਨ। ਅਤੇਂਦਰ ਨੇ ਕਿਹਾ ਕਿ ਗੁਰਪ੍ਰੀਤ ਸਿੰਘ ਨਕਲੀ ਬਿਜਲੀ ਵਾਲਾ ਬਣ ਕੇ ਆਇਆ ਸੀ ਜੋ ਉਸ ਨੂੰ ਮਿਲਿਆ ਸੀ ਜਿਸ ਦੀ ਵੀਡੀਓ ਸਬੂਤ ਵਜੋਂ ਉਨ੍ਹਾਂ ਦੇ ਕੋਲ ਹੈ। ਉਸਨੇ ਕਿਹਾ ਕਿ ਕਮਲਤਾ ਲੀਵਲ ਵੱਲੋਂ ਆਪਣੀ ਵਿਦੇਸ਼ ਰਹਿੰਦੀ ਭੈਣ ਨੂੰ ਵੀ ਗਲਤ ਮੈਸੇਜ ਕੀਤੇ ਗਏ ਹਨ ਤੇ ਆਪਣੀ ਮਾਤਾ ਬਲਵੀਰ ਕੌਰ ਨੂੰ ਵੀ ਧਮਕੀਆਂ ਦਿੱਤੀਆਂ ਹਨ ਬਲਵੀਰ ਕੌਰ ਵੱਲੋਂ ਜੁਐਸਏ ਚ ਵੀ ਸ਼ਿਕਾਇਤ 2023 ਦੀ ਕੀਤੀ ਗਈ ਹੈ ਹੋਰ ਕੀ ਕੁਝ ਕਹਿਆ ਤੁਸੀਂ ਸੁਣੋ ਹਾਂਜੀ ਮੇਰਾ ਨਾਮ ਹੈਗਾ ਅਤेंद्रਪਾਲ ਸਿੰਘ ਪਿੰਡ ਨਵਾਂ ਪਿੰਡ ਨੇਚਾ ਮੈਂ ਰਹਿ ਰਿਹਾ ਹਾਂ ਪਿਛਲੇ 2 ਸਾਲ ਤੋਂ ਸਾਡਾ ਇਹ ਮੈਂ ਸੋਸ਼ਲ ਮੀਡੀਆ ਤੇ ਦੇਖਿਆ ਸੀਗਾ ਰਾਜਵਿੰਦਰ ਕੌਰ ਦੀ ਵੀਡੀਓ ਦੇਖੀ ਸੀਗੀ ਉਨੇ ਪਾਈ ਹੋਈ ਆ ਵੀ ਸਾਡੇ ਖਿਲਾਫ ਇਹ ਚੀਜ਼ ਮੈਂ ਉਹਦਾ ਤੱਥ ਰੱਖਣ ਵਾਸਤੇ ਆਇਆ ਵਾਂ ਤੇ ਜਿਹੜਾ ਉਹ ਕੁਝ ਪਾ ਰਹੇ ਆ ਉਹਨਾਂ ਦਾ ਟੋਟਲੀ ਸਾਰਾ ਕੁਝ ਰੋਂਗ ਆ ਜਿਹੜਾ ਉਹਨਾਂ ਨੇ ਕਹਿ ਰਹੇ ਆ ਵੀ ਮਾਤਾ ਜੀ ਨੂੰ 26 ਲੱਖ ਰੁਪਈਆ ਦਿੱਤਾ 60000 26 ਲੱਖ 60000 ਰੁਪਈਆ ਟੋਟਲੀ ਵਿੱਚ ਕਹਿ ਰਹੇ ਆ ਵੀ ਅਸੀਂ ਤਿੰਨ ਦਿਨ ਇੱਥੇ ਰਹਿ ਕੇ ਗਏ ਆ ਐਂਡ ਦੈਨ ਉਹ ਸਾਰਾ ਕੁਝ ਗੱਲਾਂ ਗਲਤ ਆ ਤੇ ਉਹਦਾ ਅਸਲੀਅਤ ਮੈਂ ਦੱਸਦਾ ਉਹਦੇ ਹਸਬੰਡ ਨੇ ਗੁਰਪ੍ਰੀਤ ਸਿੰਘ ਨੇ ਮੇਰੇ ਤੇ ਆਲਰੇਡੀ ਕੰਪਲੀਟ ਵੀ ਕੀਤੀ ਹੋਈ ਆ ਥਾਣੇ ਦੇ ਵਿੱਚ ਮੇਰੇ ਖਿਲਾਫ ਵੀ ਇਹ ਕਬਜ਼ਾ ਕਰਕੇ ਬੈਠਾ ਵਾ ਉਹ ਵੀ ਥਾਣੇ ਦੇ ਵਿੱਚੋਂ ਕੰਪਲੇਂਟ ਕਰ ਕਢਾ ਕੇ ਦੇਖ ਸਕਦੇ ਆ ਤੇ ਇੱਕ ਗੁਰਪ੍ਰੀਤ ਸਿੰਘ ਨੇ ਆਲਰੇਡੀ ਮੇਰੇ ਤੇ ਬਾਇਕਾਟ ਕੇਸ ਵੀ ਕੀਤਾ ਹੋਇਆ ਵਾ ਤੇ ਹੁਣ ਇੱਕ ਟੋਟਲੀ ਉਹਦੀ ਵਾਈਫ ਇੱਕ ਟੋਟਲੀ ਡਿਫਰੈਂਟ ਸਟੋਰੀ ਦੱਸ ਰਹੀ ਆ ਜੀ ਅਸੀਂ 3 ਦਿਨ ਰਹਿ ਕੇ ਆਏ ਆ ਇਹ ਕਰਕੇ ਆਏ ਆ ਤੇ ਉਹਦਾ ਜਿਹੜਾ ਹਸਬੰਡ ਆ ਗੁਰਪ੍ਰੀਤ ਸਿੰਘ ਆ ਉਹ ਮੇਰੇ ਘਰ ਦੇ ਵਿੱਚ ਆਇਆ ਨਕਲੀ ਯਾਲੀ ਬਿਜਲੀ ਵਾਲਾ ਬਣ ਕੇ ਉਹਦੀ ਵਿਦ ਵੀਡੀਓ ਮੇਰੇ ਕੋਲੇ ਆ ਫੋਟੋਗ੍ਰਾਫਸ ਆ ਉਹਦੀ ਵਿਦ ਆਵਾਜ਼ ਵੀ ਨਾਲ ਆ ਪਹਿਲਾਂ ਬਣ ਕੇ ਆ ਯਾਲੀ ਬਿਜਲੀ ਵਾਲਾ ਉਹਦਾ ਸਾਰਾ ਪ੍ਰੂਫ ਮੈਂ ਤੁਹਾਨੂੰ ਦੇ ਦਿੰਨਾ ਫਿਰ ਮੁੜ ਕੇ ਉਹਨੇ ਦਰਖਾਸਤ ਦਿੱਤੀ ਮੇਰੀ ਥਾਣੇ ਦੇ ਵਿੱਚ ਥਾਣੇ ਦੇ ਵਿੱਚ ਬਹਿ ਕੇ ਸਾਡੀ ਸੁਣਵਾਈ ਹੋਈ ਆ ਐਸ ਐਚਓ ਸਾਹਿਬ ਨੇ ਪ੍ਰਾਪਰ ਦੋਨਾਂ ਧਿਰਾਂ ਦਾ ਸਾਡਾ ਬਹਿ ਕੇ ਸੁਣਿਆ ਵਾ ਉਹ ਕਹਿੰਦਾ ਵੀ ਮੇਰੀ ਰਜਿਸਟਰੀ ਆ ਸਾਡੇ ਕੋਲ ਸਟੇ ਆਰਡਰ ਆ ਅਸੀਂ ਲੈ ਕੇ ਗਏ ਆ ਐਸ ਐਚਓ ਸਾਹਿਬ ਨੇ ਦੋਨਾਂ ਦੇ ਪੱਖ ਸੁਣਦੇ ਹੋਏ ਸਾਨੂੰ ਦੋਨਾਂ ਨੂੰ ਹਦਾਇਤਾਂ ਕੀਤੀਆਂ ਵੀ ਤੁਸੀਂ ਬਾਇ ਕੋਰਟ ਦੇ ਵਿੱਚ ਜਾ ਕੇ ਤੁਸੀਂ ਆਪਣਾ ਕੇਸ ਪੱਖ ਰੱਖੋ ਵੀ ਇਹਦੇ ਚ ਲੜਾਈ ਝਗੜਾ ਨਹੀਂ ਕਰਨਾ ਹੈਗਾ ਉਸ ਉਸ ਦਿਨ ਤੋਂ ਅਸੀਂ ਆ ਗਏ ਇਹਨੇ ਉਸ ਦਿਨ ਤੋਂ ਬਾਅਦ ਮੇਰੇ ਘਰ ਦੇ ਉੱਤੇ ਅਟੈਕ ਕੀਤਾ ਨਾਲ ਸਤਨਾਮ ਸਿੰਘ ਸੀਗਾ ਮੈਂ ਘਰੇ ਨਹੀਂ ਸੀਗਾ ਮੈਂ ਉਦੋਂ ਵੀ ਕਚੈੜੀ ਦੇ ਵਿੱਚ ਸੀਗਾ ਮੇਰੇ ਕੈਮਰਿਆਂ ਦੇ ਵਿੱਚ ਇਹ ਆਏ ਅਸੀਂ ਪੁਲਿਸ ਨੂੰ ਨਾਲ ਲੈ ਕੇ ਉਸ ਟਾਈਮ ਗਏ ਆ ਐਸਐਚਓ ਸਾਹਿਬ ਨੇ ਪੁਲਿਸ ਪਾਰਟੀ ਭੇਜੀ ਆ ਤੇ ਇਹਦੇ ਨਾਲ ਹਥਿਆਰਬੰਦ ਬੰਦੇ ਸੀਗੇ ਜਿਹੜੇ ਮੌਕੇ ਤੋਂ ਭੱਜੇ ਆ ਸਤਨਾਮ ਸਿੰਘ ਤੇ ਗੁਰਪ੍ਰੀਤ ਸਿੰਘ ਮੌਕੇ ਤੋਂ ਫੜਿਆ ਗਿਆ ਵਾ ਵਿਦ ਵੀਡੀਓ ਮੇਰੇ ਕੈਮਰਿਆਂ ਦੇ ਵਿੱਚ ਸੀਸੀਟੀਵੀ ਫੁਟੇਜ ਮੈਂ ਤੁਹਾਨੂੰ ਦੇ ਦਿੰਨਾ ਸਾਰੀ ਇਹਦੀ ਆਵਾਜ਼ ਵਿੱਚ ਆ ਪੁਲਿਸ ਆਫ ਉੱਥੋਂ ਇਹਨਾਂ ਨੇ ਫੜਿਆ ਉੱਥੋਂ ਇਹਨਾਂ ਨੂੰ ਫੜ ਕੇ ਇਹਦੇ ਤੇ 57 ਪਰਚਾ ਦੇ ਕੇ ਇਹਨੂੰ ਜਾਨੀ ਅੰਦਰ ਕੀਤਾ ਤੇ ਉਸ ਤੋਂ ਬਾਅਦ ਫਿਰ ਇਹਦਾ ਪਰਚਾ ਹੋਣ ਤੋਂ ਬਾਅਦ ਫਿਰ ਹਜੇ ਕਾਰਵਾਈ ਚੱਲ ਹੀ ਰਹੀ ਸੀਗੀ ਤੇ ਫਿਰ ਇਹਨੇ ਆਹ ਜਿਹੜਾ ਨਿੰਗਾਾਂ ਦੇ ਨਾਲ ਲਿਆ ਕੇ ਘਰ ਦੇ ਉੱਤੇ ਅਟੈਕ ਕੀਤਾ ਉਹ ਵੀ ਇਹਨੇ ਐ ਸ਼ਾਮ ਦੇ ਟਾਈਮ ਸੀਗਾ ਤੇ ਅਸੀਂ ਤਾਂ ਹਜੇ ਮੈਂ ਆਪਣਾ ਥਾਣੇ ਦੇ ਵਿੱਚ ਹੀ ਆਪਦਾ ਕਾਰਵਾਈ ਕਰਾਉਂਦਾ ਤੁਰਿਆ ਫਿਰਦਾ ਸੀਗਾ ਤੇ ਇਹਨੇ ਘਰ ਦੇ ਉੱਤੇ ਨਿੰਗਾਾਂ ਨੂੰ ਲਿਆ ਕੇ ਅਟੈਕ ਕੀਤਾ 15 ਤੋਂ 20 ਬੰਦੇ ਸੀਗੇ ਉਹਨਾਂ ਨੇ ਕੁਝ ਨਹੀਂ ਦੇਖਿਆ ਸੀਸੀਟੀਵੀ ਭੰਨ ਕੇ ਤੋੜ ਕੇ ਨਾਲ ਲੈ ਗਏ ਸਿੱਧਾ-ਸਿੱਧਾ ਵੀ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਵੀ ਕਬਜ਼ਾ ਕਰਨ ਦੀ ਵੀ ਕਬਜ਼ਾ ਅਸੀਂ ਬਾਏ ਕੋਟ ਅਸੀਂ ਲੈ ਨਹੀਂ ਸਕਦੇ ਹੈਗੇ ਵੀ ਜ਼ਬਰਦਸਤੀ ਅਸੀਂ ਘਰ ਦੇ ਉੱਤੇ ਕਬਜ਼ਾ ਕਰ ਲੀਏ ਬਦਮਾਸ਼ੀ ਦੇ ਰਾਹੀਂ ਤੇ ਉਹ ਵੀ ਟੋਟਲੀ ਇਹਨਾਂ ਨੇ ਉਹਨਾਂ ਦੇ ਬਾਣੇ ਦੇ ਵਿੱਚ ਆ ਕੇ ਜਿੰਨਾ ਮੇਰਾ ਸਮਾਨ ਚੱਕ ਸਕਦੇ ਸੀਗੇ ਸਮਾਨ ਚੱਕ ਕੇ ਲੈ ਗਏ ਕੀਮਤੀ ਮੇਰਾ ਕੈਸ਼ ਚੱਕ ਕੇ ਲੈ ਗਏ ਤੇ ਘਰ ਦੇ ਉੱਤੇ ਮੇਰੇ ਬੰਦੇ ਦੇ ਸੱਟਾਂ ਵੀ ਮਾਰ ਗਏ ਉਸ ਤੋਂ ਬਾਅਦ ਅਸੀਂ ਪੁਲਿਸ ਨੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਆ ਜੋ ਬਣਦੀ ਕਾਰਵਾਈ ਕੀਤੀ ਆ ਉਹ ਵੀ ਕਹੀ ਜਾਂਦੇ ਆ ਵੀ ਪੁਲਿਸ ਨੇ ਧੱਕਾ ਕੀਤਾ ਪੁਲਿਸ ਨੇ ਕੋਈ ਤੱਕਾਨੀ ਕੀਤਾ ਵੀ ਜਦੋਂ ਘਰ ਦੇ ਵਿੱਚ ਹੀ ਆ ਗਏ ਪੁਲਿਸ ਨੇ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਆ ਜਿਹੜੀ ਉਹਦੀ ਵਾਈਫ ਬੋਲ ਰਹੀ ਆ ਵੀ ਮਾਤਾ ਜੀ ਨੂੰ 60 26 ਲੱਖ 60000 ਰੁਪਿਆ ਦਿੱਤਾ ਇੱਕ ਪੈਸਾ ਵੀ ਪ੍ਰੂਫ ਕਰ ਦੇਣ ਮਾਤਾ ਜੀ ਨੂੰ ਦਿੱਤਾ ਵਾ ਦੇਸ਼ ਰਾਜ ਨੇ ਉਹਨੂੰ ਰਜਿਸਟਰੀ ਕਰਾਈ ਆ ਜਿਹਨੂੰ ਪਾਵਰ ਆਫ ਟਰਨੀ ਕਮਲ ਧਾਲੀਵਾਲ ਨੇ ਦਿੱਤੀ ਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਕਿਉਂਕਿ ਸਾਡਾ ਤਾਂ ਆਲਰੇਡੀ ਕਮਲ ਧਾਲੀਵਾਲ ਨਾਲ ਡਿਸਪਿਊਟ ਚੱਲਦਾ ਪਿਆ ਵਾ ਮਾਤਾ ਜੀ ਨੇ 2023 ਦਾ ਉਹਦੇ ਤੇ ਕੇਸ ਲਾਇਆ ਹੋਇਆ ਵਾ ਉਥੇ ਯੂ ਐਸ ਏ ਦੇ ਵਿੱਚ ਵੀ ਕੇਸ ਲਾਇਆ ਹੋਇਆ ਉਹਦੀ ਵੀ ਮੈਂ ਤੁਹਾਨੂੰ ਪੇਪਰ ਡਾਕੂਮੈਂਟ ਪੂਰੀ ਕਰ ਦਿੰਨਾ ਵਾ ਕਮਲ ਢਾਲੀਵਾਲ ਤੇ ਸ਼ਮਸ਼ੀਰ ਸਿੰਘ ਨਾਲ ਆਲਰੇਡੀ ਮਾਤਾ ਜੀ ਦਾ ਡਿਸਪਿਊਟ ਚੱਲਦਾ ਪਿਆ 2023 ਤੋਂ ਦੇਸ਼ ਰਾਜ ਨੂੰ ਉਹਨਾਂ ਨੂੰ ਪੁੱਛਣਾ ਚਾਹੀਦਾ ਦੇਸ਼ ਰਾਜ ਨੂੰ ਜਿਹਨੇ ਰਜਿਸਟਰੀ ਕਰਾਈ ਆ ਵੀ ਕਿਵੇਂ ਰਜਿਸਟਰੀ ਕਰਵਾਤੀ ਤੂੰ ਯਾਹੀ ਇਸ ਘਰ ਦੇ ਉੱਤੇ ਸਟੇ ਲੱਗੀ ਹੋਈ ਐ ਉਹਨਾਂ ਨੂੰ ਪੁੱਛਣਾ ਚਾਹੀਦਾ ਨਾਂ ਕੀ ਬਲਬੀਰ ਕੌਰ ਨੂੰ ਸਾਨੂੰ ਤਾਂ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ ਹੈਗੀ ਅਸੀਂ ਆਪਦੇ ਘਰ ਦਾ ਸਾਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਜੀ ਦੀ ਜ਼ਮੀਨ ਵੇਗ ਗਈ ਅਸੀਂ ਘਰ ਦੇ ਉੱਤੇ ਸਟੇ ਲੈ ਲਿਆ ਵੀ ਕੱਲ ਨੂੰ ਘਰ ਵੀ ਵੇਚਣਾ ਦਵੇ ਤੇ ਉਹ ਝੂਠਾ ਇਲਜ਼ਾਮ ਸਾਡੇ ਤੇ ਲਾਈ ਜਾਂਦੇ ਆ ਟੋਟਲੀ ਕੋਈ ਵੀ ਇਹਦੇ ਵਿੱਚ ਨਹੀਂ ਐ ਸਾਰਾ ਸਾਰ ਝੂਠ ਬੋਲਦੇ ਆ ਵਿਦ ਪ੍ਰੂਫ ਸਾਡੇ ਕੋਲੇ ਇੱਕ ਇੱਕ ਹੈਗਾ ਵਾ ਕਿ ਉਹ ਸਾਰਾ ਸਾਰ ਝੂਠ ਬੋਲ ਰਹੇ ਆ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਡਿਫਰੈਂਟ ਸਟੋਰੀ ਮੇਰੇ ਤੇ ਕੇਸ ਲਾਇਆ ਜਿਹੜੀ ਇਹ ਪ੍ਰੈਸ ਕਾਨਫਰੈਂਸ ਕਰ ਰਹੇ ਆ ਉਹ ਬਿਲਕੁਲ ਹੀ ਡਿਫਰੈਂਟ ਸਟੋਰੀ ਕਹਿ ਰਹੇ ਆ ਉਹਦੇ ਵਿੱਚ 1% ਵੀ ਸੱਚ ਨਹੀਂ ਹੈਗਾ ਕਿਉਂਕਿ ਪੁਲਿਸ ਨੇ ਸਾਰਾ ਕੁਝ ਮੌਕੇ ਤੋਂ ਫੜਿਆ ਗਿਆ ਵਾ ਦੋਨੇ ਵਾਰੀ ਇੱਕ ਵਾਰੀ ਨਹੀਂ ਦੋਨੇ ਵਾਰੀ ਮੌਕੇ ਤੋਂ ਫੜ ਕੇ ਪੁਲਿਸ ਨੇ ਇਹਦੇ ਉੱਤੇ ਕਾਰਵਾਈ ਕੀਤੀ ਹੈ ਜੋ ਵੀ ਕੀਤੀ ਆ ਹਾਂ ਜੀ ਹਰ ਇੱਕ ਦੇ ਵਿੱਚ ਕੀ ਤਾਰਾਂ ਜਿਹੜੀਆਂ ਲੱਗੀਆਂ ਜਿਹੜਾ ਤੁਸੀਂ ਦੱਸਦੇਵੇਂ ਸੱਟਾਂ ਵੀ ਲੱਗੀਆਂ ਬੰਦੇ ਦੇ ਉਹਦੇ ਦੇ ਸੱਟਾਂ ਕਿੰਨੀਆਂ ਕਿ ਸੱਟਾਂ ਹੈਗੀਆਂ ਉਹ ਸੱਟਾਂ ਉਹਦੇ ਜ਼ਿਆਦਾ ਸੱਟਾਂ ਜਿਆਦੀ ਜਿਆਦੀ ਨੇ ਸੱਟਾਂ ਜ਼ਿਆਦਾ ਲੱਗੀਆਂ ਨੇ ਉਹਦੇ ਤੇ ਜਿੰਨਾ 452 ਲੱਗੀ ਆ 23 24 ਆਈ ਥਿੰਕ ਲੱਗੀ ਆ ਉਹਦੀ ਹਜੇ ਵਾਦਾ ਹੋ ਜਾਣਾ ਵਾ ਤੇ ਉਹ ਮੈਨੂੰ ਹਜੇ ਪਤਾ ਨਹੀਂ ਹੈਗਾ ਅੱਜ ਕੱਲ ਦੇ ਵਿੱਚ ਹੋ ਜਾਣਾ ਸੱਟਾਂ ਉਹ ਵੀ ਆ ਚੁੱਕੀ ਆ ਰਿਪੋਰਟ ਤੇ ਪਹਿਲਾਂ ਜਿਹੜੀ ਇਹਦੇ ਤੇ 755 ਹੋਈ ਆ ਉਹਦੀ ਵੀ ਜਮਾਨਤ ਇਹਦੀ ਜਬਤ ਹੋਊਗੀ ਕਿਉਂਕਿ 755 ਪਹਿਲਾਂ ਵਾਰਨਿੰਗ ਦੇਤੀ ਸੀ ਕਿ ਵੀ ਦੁਬਾਰਾ ਨਾ ਆਇਓ ਇਹ ਚੀਜ਼ ਉਹਨੇ ਦੁਬਾਰਾ ਕੀਤੀ ਆ ਇੱਕ ਕਹਿ ਰਹੇ ਆ ਤੁਸੀਂ ਸਮਾਨ ਚੱਕ ਲਿਆ ਕਿੰਨਾ ਦਾ ਨੁਕਸਾਨ ਹੋ ਚੁੱਕਿਆ ਸਰ ਮੇਰਾ ਨੁਕਸਾਨ 3500 ਡਾਲਰ ਤਾਂ ਮੇਰੇ ਕੈਨੇਡੀਅਨ ਡਾਲਰ ਸੀਗੇ ਜੀ ਤੇ 75 ਤੋਂ 80000 ਰੁਪਿਆ ਮੇਰਾ ਇੰਡੀਅਨ ਕਰੰਸੀ ਸੀਗੀ ਬਾਕੀ ਜਿਹੜਾ ਸਮਾਨ ਘਰੋਂ ਚੱਕ ਕੇ ਲੈ ਕੇ ਗਿਆ ਉਹਦਾ ਕੋਈ ਵੀ ਚੀਜ਼ਾਂ ਮੇਰੀਆਂ ਐਨ ਕਾਮ ਮੇਰੀ ਘੜੀ ਉਗੋਵਾਸ ਦੀ ਵਾਚ ਲੈ ਗਏ ਘੜੀ ਮੇਰੀਆਂ ਵਰਸਾਚੇ ਦੀਆਂ ਮੇਰੀਆਂ ਘੜੀਆਂ ਸੀਗੀਆਂ ਐਨਕਾਂ ਸੀਗੀਆਂ ਤੇ ਹੋਰ ਮੇਰਾ ਸਮਾਨ ਕੀਮਤੀ ਬਹੁਤ ਚੀਜ਼ਾਂ ਮੇਰੇ ਡਾਕੂਮੈਂਟੇਸ਼ਨ ਚੱਕ ਕੇ ਲੈ ਗਏ ਮੇਰੀਆਂ ਚੈੱਕ ਬੁੱਕਾਂ ਚੱਕ ਕੇ ਲੈ ਗਏ ਉਹ ਹੌਲੀ ਹੌਲੀ ਮੈਨੂੰ ਪਤਾ ਲੱਗ ਰਿਹਾ ਕਿਵੇਂ ਕਿਵੇਂ ਜੜੀਆਂ ਜੀ ਦੀਆਂ ਚੀਜ਼ਾਂ ਮੈਂ ਲੱਭ ਰਿਹਾ ਵਾਂ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਪ੍ਰਸ਼ਾਸਨ ਦਾ ਕੀ ਰੋਲ ਹੈ ਹਮ ਤੱਕ ਪ੍ਰਸ਼ਾਸਨ ਦਾ ਰੋਲ ਇਹ ਆ ਜੋ ਬਣਦੀ ਕਾਰਵਾਈ ਉਹਨਾਂ ਨੇ ਹੁਣ ਤੱਕ ਪ੍ਰੋਪਰਲੀ ਕੀਤੀ ਆ ਵੀ ਜੋ ਕਿਉਂਕਿ ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਆ ਸ਼ਰੇ ਆਮ ਉਹਨਾਂ ਨੇ ਉਹ ਚੀਜ਼ਾਂ ਕੀਤੀਆਂ ਵੀਡੀਓ ਉਹਨਾਂ ਦਾ ਵਿਦ ਪ੍ਰੂਫ ਸਾਡੇ ਕੋਲ ਆ ਜੋ ਬਣਦੀ ਕਾਰਵਾਈ ਉਹਨਾਂ ਨੇ ਹੁਣ ਤੱਕ ਕੀਤੀ ਆ ਉਹਨਾਂ ਤੇ ਸੀਸੀਟੀਵੀ ਕਹਿੰਦੇ ਦੀ ਫੁਟੇਜ ਲਈ ਤੁਹਾਡੇ ਕੋਲ ਹਾਂਜੀ ਪੁਲਿਸ ਨੇ ਆ ਕੇ ਸੀਸੀਟੀਵੀ ਕੈਮਰੇ ਦੀ ਫੁਟੇਜ ਅਵੇਲੇਬਲ ਕਰਵਾਈ ਆ ਜਿਹੜੀ ਫੁਟੇਜ ਤੁਹਾਨੂੰ ਦੇ ਰਿਆ ਆ ਮੈਂ ਇਹ ਪੁਲਿਸ ਨੇ ਸਾਨੂੰ ਅਵੇਲੇਬਲ ਕਰਾਈ ਜਿਹੜੀ ਵੀਡੀਓ ਕਹਦੇ ਆ ਉਹ ਮਤਲਬ ਤੁਹਾਡੇ ਹੱਕ ਦੀ ਨਹੀਂ ਹੈਗੀ ਜਿਹੜੀ ਤੁਹਾਡੇ ਲੇਡੀਸ ਨਾਲ ਕੀਤੀ ਬੋਝ ਹਾਂਜੀ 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 ਉਹ ਬਿਲਕੁਲ ਟੋਟਲੀ ਝੂਠ ਬੋਲ ਰਹੀ ਆ ਇੱਕ ਵੀ ਚੀਜ਼ ਉਹਦੇ ਚ ਸਾਬਤ ਕਰ ਦੇਣ ਕਿਉਂਕਿ ਕੋਈ ਵੀ ਆ ਕੋਠੀ ਲੈਣ ਲੱਗੇ ਬੰਦਾ ਘਰੇ 26 ਲੱਖ ਰੁਪਇਆ ਕਿਸੇ ਨੂੰ ਪੈਸੇ ਫੜਾਉਂਦਾ ਵਾ ਉਹਦਾ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਇੱਕ ਵੀ ਪ੍ਰੂਫ ਦੇ ਦੇਣ 26 ਲੱਖ ਵਿੱਚ ਤਾਂ ਉਹ ਪਹਿਲਾਂ ਕਹਿ ਰਹੇ ਸੀ ਕਿ ਉਹਨਾਂ ਨੇ ਸਟੋਰੀ ਬਣਾਈ ਆ ਵੀ ਉਹਦਾ ਗੁਰਪ੍ਰੀਤ ਹਸਬੰਡ ਉਹਦਾ ਕਹਿ ਰਿਹਾ ਵਾ ਸਾਡੇ ਕੋਲ ਵਿੱਦ ਪ੍ਰੂਫ ਆ ਉਹਦਾ ਹਸਬੰਡ ਕਹਿ ਰਿਹਾ ਵਾ ਵੀ ਅਸੀਂ ਬਾਹਰੋਂ ਤੇ 30000 ਡਾਲਰ ਮੇਰੇ ਫਾਦਰ ਨੇ ਉਥੋਂ ਕਮਲ ਤੋਂ ਲੈਣੇ ਸੀਗੇ ਉਹ ਸਾਨੂੰ ਕੋਠੀ ਲਿਖਾ ਗਿਆ ਤੇ ਇਹਦੀ ਵਾਈਫ ਕਹਿ ਰਹੀ ਆ ਸੀ 26 ਲੱਖ 60000 ਰੁਪਿਆ ਕੈਸ਼ ਦਿੱਤਾ ਪਹਿਲਾਂ ਤਾਂ ਇਹ ਆਪ ਦੇਖਣ ਆਪਸ ਦੇ ਵਿੱਚ ਗੱਲ ਕਰਕੇ ਵੀ ਕੀ ਦੀ ਗੱਲ ਸੱਚ ਆ ਆਮ ਜਦਾਂ ਤੁਸੀਂ ਆ ਹਾਂਜੀ ਮੰਗੇ ਮਾਤਾ ਜੀ ਆ ਮੰਗੇ ਕਰਦੇ ਮੰਗ ਇਹੀ ਕਰਦੇ ਆ ਵੀ ਇਹਦੇ ਤੇ ਪ੍ਰੋਪਰ ਜੋ ਸੱਚ ਆ ਸੱਚ ਦੇ ਆਧਾਰ ਤੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਕਿਉਂਕਿ ਮੈਂ ਹੁਣ ਸਿਕਿਉਰਿਟੀ ਗਨਮੈਨ ਲੈ ਕੇ ਨਾਲ ਰੱਖ ਰਿਆ ਆ ਮੈਂ ਪਿ ਕਿਉਂਕਿ ਮੈਨੂੰ ਖਤਰਾ ਵਾ ਮੇਰੀ ਜਾਨ ਨੂੰ ਖਤਰਾ ਮਾਤਾ ਜੀ ਦੀ ਜਾਨ ਨੂੰ ਖਤਰਾ ਵਾ ਅਸੀਂ ਕੱਲੇ ਰਹਿ ਰਹੇ ਆ ਇੱਥੇ ਜਿਵੇਂ ਉਹਨਾਂ ਨੇ 20 ਬੰਦਿਆਂ ਨੇ ਆ ਕੇ ਅਟੈਕ ਕੀਤਾ ਬਾਹਰ ਅੰਦਰ ਮੇਰੇ ਤੇ ਅਟੈਕ ਹੋ ਗਿਆ ਇਹ ਜ਼ਿੰਮੇਵਾਰ ਮੇਰੇ ਤੇ ਮਾਤਾ ਤੇ ਸਾਡੇ ਤੇ ਕਿਸੇ ਤੇ ਵੀ ਮਾੜਾ ਜਾਂ ਖੁਰੋਚ ਵੀ ਆਉਂਦਾ ਵਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਦੀ ਵਿਧ ਵਾਈਫ ਜਿਹੜੇ ਨਾਲ ਨਿਹੰਗ ਲੈ ਕੇ ਆਏ ਆ ਉਹ ਕਮਲ ਢਾਲੀਵਾਲ ਸ਼ਮਸ਼ੇਰ ਢਾਲੀਵਾਲ ਕਮਲ ਢਾਲੀਵਾਲ ਸਾਰਾ ਕਰਤਾ ਧਰਤਾ ਕਮਲ ਢਾਲੀਵਾਲ ਆ ਉਹ ਉੱਥੋਂ ਬੈਠ ਕੇ ਉਹਨੇ ਉਦੋਂ ਕਾਲਾਂ ਕੀਤੀਆਂ ਨੇ ਉਹ ਮਾਸਟਰ ਮਾਈਂਡ ਉਹ ਆ ਸਾਜਿ ਸਾਰੀ ਉਹ ਰਚ ਰਿਆ ਵਾ ਕਿਉਂਕਿ ਗੁਰਪ੍ਰੀਤ ਦੇ ਮੂੰਹ ਚ ਵਰਡਿੰਗ ਆ ਮੈਨੂੰ ਕੁਝ ਨਹੀਂ ਪਤਾ ਇਹ ਸਾਰਾ ਕੁਝ ਕਮਲ ਢਾਲੀਵਾਲ ਨੇ ਫੋਨ ਕਰਾ ਕੇ ਢਿੰਗ ਸਿੰਘ ਬਿਲ ਭੇਜਿਆ ਹਾਂਜੀ ਇੱਕ ਆ ਕਹਿ ਰਿਹਾ ਕਮਲ ਢਾਲੀਵਾਲ ਆ ਆਪਣੀ ਸਕੀ ਭੈਣ ਨੂੰ ਇਹ ਬੰਦਾ ਮੈਸੇਜ ਕਰ ਰਿਹਾ ਵਾ ਆ ਮੈਸੇਜ ਮੈਂ ਤੁਹਾਨੂੰ ਦੇ ਰਿਹਾ ਵਾਂ ਕੋਈ ਬੰਦਾ ਆਪਣੀ ਸਕੀ ਭੈਣ ਨੂੰ ਆ ਮੈਸੇਜ ਕਰ ਸਕਦਾ ਵਾ ਮੈਂ ਬੋਲ ਕੇ ਨਹੀਂ ਦੱਸ ਸਕਦਾ ਮੈਂ ਵਿੱਧ ਤੁਹਾਡੇ ਤੁਹਾਨੂੰ ਦੇ ਦੇਣਾ ਇਹ ਪਲੀਜ਼ ਵਿੱਚ ਨਾਲ ਅਟੈਚ ਕਰ ਦਿਓ ਕਮਲ ਢਾਲੀਵਾਲ ਆਪਣੀ ਸਕੀ ਭੈਣ ਨੂੰ ਆ ਮੈਸੇਜ ਕਰ ਰਿਹਾ ਵਾ ਇਹ ਪਲੀਜ਼ ਨਾਲ ਵਿੱਚ ਅਟੈਚ ਕਰ ਦਿਓ ਤੇ ਦੁਨੀਆ ਨੂੰ ਨਾ ਮੈਂ ਦਿਖਾਉਣਾ ਚਾਹੁੰਨਾ ਵਾ ਜੋ ਕਮਲ ਢਾਲੀਵਾਲ ਬਣ ਰਿਹਾ ਵਾ ਉਹ ਆਪਣੀ ਸਕੀ ਭੈਣ ਨੂੰ ਤੇ ਆਪਣੀ ਮਾਂ ਨੂੰ ਆ ਵਰਡਿੰਗ ਯੂਜ਼ ਕਰਦਾ ਪਿਆ ਵਾ ਇਹ ਪਲੀਜ਼ ਦੇਖਿਆ ਜਾਵੇ ਕੋਈ ਭਰਾ ਆਪਦੀ ਭੈਣ ਨੂੰ ਆ ਵਰਡਿੰਗ ਯੂਜ਼ ਨਹੀਂ ਕਰ ਸਕਦਾ ਹੈਗਾ ਜੋ ਕਮਲ ਢਾਲੀਵਾਲ ਕਰ ਰਿਹਾ ਵਾ ਅਮਨ ਢਾਲੀਵਾਲ ਤੇ ਬਲਬੀਰ ਕੌਰ ਨੂੰ ਉਹ ਯੂਜ਼ ਕਰ ਰਿਹਾ ਵਾ ਮੈਂ ਵਰਡਿੰਗ ਆਪਦੇ ਮੂੰਹ ਚੋਂ ਨਹੀਂ ਉਹ ਰਿਪੀਟ ਕਰ ਸਕਦਾ ਇਹ ਸਿਰਫ ਮੈਂ ਤੁਹਾਨੂੰ ਦੇ ਦੇਣਾ ਇਹ ਤੁਸੀਂ ਨਾਲ ਚਲਵਾ ਦਿਓ